ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਗੱਲ ਕਰਾਂਗੇ ਜਿਹੜਾ ਸਕੂਟਰੀ ਦੇ ਵਿੱਚ ਫਿਲਟਰ ਹੁੰਦਾ ਜੀ ਏਅਰ ਵਾਲਾ, ਏਅਰ ਫਿਲਟਰ ਬਾਰੇ। ਅਤੇ ਜਿਹੜਾ ਦੇਸੀ ਫਿਲਟਰ ਹੁੰਦਾ ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਉਹ ਇਸ ਤਰੀਕੇ ਦੇ ਨਾਲ ਉਹ ਡਰਾਈ ਹੁੰਦਾ, ਠੀਕ ਹੈ ਜੀ। ਇਹਦਾ ਨੁਕਸਾਨ ਕੀ ਹੈ ਸਾਡੀ ਸਕੂਟਰੀ ਨੂੰ ਜਾਂ ਸਾਡੇ ਮੋਟਰਸਾਈਕਲ ਨੂੰ? ਕਿਉਂਕਿ ਜਿਹੜਾ ਹੁੰਦਾ ਓਰੀਜਨਲ ਫਿਲਟਰ, ਉਹਨੂੰ ਲੱਗਾ ਹੁੰਦਾ ਲਿਕੁਇਡ, ਠੀਕ ਹੈ ਜੀ। ਅਤੇ ਜਿਹੜਾ ਦੇਸੀ ਫਿਲਟਰ ਹੁੰਦਾ ਉਹ ਹੁੰਦਾ ਪੂਰਾ ਡਰਾਈ। ਇਸ ਤਰੀਕੇ ਦੇ ਨਾਲ ਤੁਸੀਂ ਵੀਡੀਓ ਦੇ ਵਿੱਚ ਦੇਖੋ ਪੂਰੀ ਤਰੀਕੇ ਨਾਲ, ਉਹ ਹੁੰਦਾ ਪੂਰਾ ਡਰਾਈ। ਉਹਦੇ ਨਾਲ ਕੀ ਹੁੰਦਾ ਜੀ, ਉਹਦੇ ਨਾਲ ਨੁਕਸਾਨ ਕੀ ਹੈ ਸਕੂਟਰੀ ਸਾਡੀ ਨੂੰ ਜਾਂ ਮੋਟਰਸਾਈਕਲ ਨੂੰ? ਜਦ ਆਪਾਂ ਪਵਾ ਲੈਂਦੇ ਹਾਂ, ਉਹ ਇਹਨੇ ਖਿੱਚਣੀ ਹੁੰਦੀ ਹੈ ਜੀ, ਇਹ ਏਅਰ ਖਿੱਚਣੀ ਹੁੰਦੀ ਹੈ ਜੀ, ਠੀਕ ਹੈ ਜੀ। ਏਅਰ ਖਿੱਚਣ ਦੇ ਨਾਲ ਇਹ ਡਸਟ ਵੀ ਖਿੱਚਦਾ ਜੀ, ਠੀਕ ਹੈ ਜੀ। ਡਸਟ ਖਿੱਚਣ ਨਾਲ ਕੀ ਹੁੰਦਾ, ਜਿਹੜਾ ਤਾਂ ਓਰੀਜਨਲ ਫਿਲਟਰ ਹੁੰਦਾ ਉਹ ਉਹਨੂੰ ਡਸਟ ਨੂੰ ਫੜ ਲੈਂਦਾ ਕਿਉਂਕਿ ਉਹਨੂੰ ਲਿਕੁਇਡ ਲੱਗਾ ਹੁੰਦਾ। ਜਿਹੜਾ ਦੇਸੀ ਫਿਲਟਰ ਹੁੰਦਾ ਉਹ ਹੁੰਦਾ ਪੂਰਾ ਡਰਾਈ। ਉਹਦੇ ਨਾਲ ਕੀ ਹੁੰਦਾ, ਇਹ ਆਹ ਦੇਖੋ ਇਸ ਤਰੀਕੇ ਦਾ ਸਾਰੀ ਜਿਹੜਾ ਡਸਟ ਹੁੰਦੀ ਆ ਉਹ ਸਾਰੀ ਫਿਲਟਰ ਬਾਕਸ ਵਿੱਚ ਜਾਂਦੀ ਆ। ਉਸ ਤੋਂ ਬਾਅਦ ਕੀ ਹੁੰਦਾ, ਜਿਹੜਾ ਆਹ ਵਾਲਾ ਹਾਊਸ ਪੈਪ ਵਿੱਚ ਹੁੰਦਾ ਕਾਰਬੋਰੇਟਰ ਨੂੰ ਲੱਗਾ, ਉਹਦੇ ਨਾਲ ਇਹ ਚੱਲ ਜਾਂਦਾ ਹੈਗਾ ਇੰਜਣ ਦੇ ਵਿੱਚ ਜਿਹੜੀ ਮਿੱਟੀ ਹੁੰਦੀ ਆ, ਆਹ ਡਸਟ ਵਗੈਰਾ ਹੁੰਦੀ ਆ, ਮਿੱਟੀ ਜਿਹਨੂੰ ਕਹਿੰਦੇ ਆ, ਇਹ ਸਾਰੀ ਇੰਜਣ ਦੇ ਵਿੱਚ ਇਸ ਤਰੀਕੇ ਨਾਲ ਆਹ ਵਾਲੇ ਪੈਪ ਦੇ ਰਾਹੀਂ ਕਾਰਬੋਰੇਟਰ ਜਾਂਦੀ ਹੈ। ਕਾਰਬੋਰੇਟਰ ਦੇ ਨਾਲ ਮਿਕਸ ਹੋ ਕੇ ਪੈਟਰੋਲ ਵੀ ਅਤੇ ਏਅਰ ਵੀ ਜਾਣੀ ਹੁੰਦੀ ਹੈ, ਇਹਦੇ ਨਾਲ ਹੀ ਡਸਟ ਵੀ ਚੱਲ ਜਾਂਦੀ। ਅਤੇ ਉਸ ਤੋਂ ਬਾਅਦ ਜਿਹੜੇ ਵਾਲ ਵਗੈਰਾ ਉਹ ਵੱਢ ਹੋ ਜਾਂਦੇ ਆ। ਫਿਰ ਜਦ ਆਪਾਂ ਕਹਿੰਦੇ ਨੇ ਜੀ, ਉਹ ਕਹਿ ਦਿੰਦੇ ਜੀ ਇਹ ਜੀ ਇੰਜਣ ਹੋ ਗਿਆ ਜੀ, ਹੈ ਨਾ ਜੀ, ਜਾਂ ਇਹ ਮਗਲੈਲ ਚੱਕਣ ਲੱਗ ਪੈਂਦੀ ਆ, ਚਿੱਟਾ ਧੂੰਆਂ ਮਾਰਨ ਲੱਗ ਪੈਂਦੀ ਆ, ਇਹ ਇਹੀ ਵਜ੍ਹਾ ਹੁੰਦੀ ਆ। ਜਦ ਵੀ ਤੁਸੀਂ ਕਿਤੋਂ ਵੀ ਸਰਵਿਸ ਕਰਾਓ, ਭਾਵੇਂ ਤੁਸੀਂ ਸਰਵਿਸ ਬਾਹਰੋਂ ਕਰਾਓ ਕਿਸੇ ਮਕੈਨਿਕ ਕੋਲੋਂ, ਚਾਹੇ ਤੁਸੀਂ ਕਰਾਓ ਏਜੰਸੀ ਵਗੈਰਾ 'ਚ, ਹਮੇਸ਼ਾ ਧਿਆਨ ਰੱਖੋ ਕਿ ਜਿਹੜਾ ਫਿਲਟਰ ਹੈਗਾ ਉਹ ਤੁਸੀਂ ਓਰੀਜਨਲ ਹੀ ਪਾਉਣਾ, ਕਿਉਂਕਿ ਓਰੀਜਨਲ ਫਿਲਟਰ ਜਿਹੜਾ ਥੋੜ੍ਹਾ ਜਿਹਾ ਮਹਿੰਗਾ ਜ਼ਰੂਰ ਹੁੰਦਾ ਜੀ, 200-250 ਦਾ ਹੁੰਦਾ ਆ। ਜਿਹੜਾ ਦੇਸੀ ਫਿਲਟਰ ਹੁੰਦਾ ਆ ਉਹ ਹੁੰਦਾ ਹੈਗਾ 150, 150 ਦੇ ਲਾਗੇ ਛਾਗੇ ਹੁੰਦਾ ਜੀ, ਠੀਕ ਹੈ ਜੀ। ਆਪਾਂ ਨੂੰ ਉਹੀ 60-70 ਰੁਪਏ ਜਿਹੜੇ ਆ ਮਹਿੰਗੇ ਜ਼ਰੂਰ ਲੱਗਦੇ ਆ, ਠੀਕ ਹੈ ਜੀ, ਪਰ ਜਿਹੜਾ ਨੁਕਸਾਨ ਉਹਦੇ ਨਾਲ ਹੋਣਾ ਸਾਡੀ ਸਕੂਟਰੀ ਦਾ ਉਹ ਆਪਾਂ ਨੂੰ ਪਤਾ ਨਹੀਂ ਹੁੰਦਾ। ਆਹ ਦੇਖੋ ਜਿਹੜਾ ਫਿਲਟਰ ਆ ਦੇਸੀ, ਇਹ ਇਸ ਤਰੀਕੇ ਨਾਲ ਪੂਰਾ ਡਰਾਈ ਹੁੰਦਾ, ਠੀਕ ਹੈ ਜੀ। ਕਦੇ ਵੀ ਤੁਸੀਂ ਸਰਵਿਸ ਕਰਾਉਣੀ ਆ, ਠੀਕ ਹੈ ਜੀ, ਆਹ ਦੇਖੋ ਸਾਰੀ ਡਸਟ ਇਹਦੇ ਵਿੱਚੋਂ ਝੜ ਗਈ। ਜਿਹੜਾ ਓਰੀਜਨਲ ਫਿਲਟਰ ਆ ਉਹਦੀ ਡਸਟ ਕਦੀ ਝੜਦੀ ਨਹੀਂ ਹੈਗੀ, ਕਿਉਂਕਿ ਉਹਨੂੰ ਲਿਕੁਇਡ ਲੱਗਾ ਹੁੰਦਾ ਆ, ਹਲਕੀ ਜਿਹੀ ਲੇਅਰ ਹੁੰਦੀ ਆ ਓਇਲ ਦੀ ਚੜ੍ਹੀ ਹੋਈ ਉਹਨੂੰ। ਅਤੇ ਉਹਦਾ ਜਿਹੜਾ ਫਿਲਟਰ ਦਾ ਆ, ਸਕੂਟਰੀ ਦੇ ਇੰਜਣ ਨੂੰ ਕੋਈ ਨੁਕਸਾਨ ਨਹੀਂ ਹੈਗਾ। ਜਦ ਉਹ ਫਿਲਟਰ ਭਰ ਜਾਂਦਾ, ਉਹ ਚੇਂਜ ਹੋ ਜਾਂਦਾ, ਕਿਉਂਕਿ ਉਹ ਸਾਫ਼ ਨਹੀਂ ਨਾ ਹੁੰਦਾ ਜੀ। ਜਿਹੜਾ ਇਹ ਵਾਲਾ ਫਿਲਟਰ ਹੁੰਦਾ ਆ ਦੇਸੀ, ਇਹ ਹੁੰਦਾ ਡਰਾਈ। ਇਹਨੂੰ ਭਾਵੇਂ ਤੁਸੀਂ 10 ਵਾਰੀ ਵਰਤ ਲਓ, ਭਾਵੇਂ ਤੁਸੀਂ 20 ਵਾਰੀ ਸਰਵਿਸ ਨੂੰ ਵਰਤ ਲਓ, ਇਹ ਤੁਹਾਡੇ ਕੰਮ ਆਉਂਦਾ ਰਹਿੰਦਾ, ਕਿਉਂਕਿ ਇਹਦਾ ਜਿਹੜਾ ਆ ਨੁਕਸਾਨ ਸਾਨੂੰ ਉਸ ਵੇਲੇ ਨਹੀਂ ਪਤਾ ਲੱਗਦਾ, ਇਹਦਾ ਨੁਕਸਾਨ ਸਾਨੂੰ ਬਾਅਦ 'ਚੋਂ ਪਤਾ ਲੱਗਦਾ। ਆਪਾਂ ਕਹਿੰਦੇ ਵੀ ਚਲੋ 200-250 ਸਾਡਾ ਬਚਦਾ ਆ, ਹੈ ਨਾ। ਇਹ 200-250 ਦੇ ਚੱਕਰ 'ਚ ਨਾ ਰਿਹਾ ਕਰੋ। ਹਮੇਸ਼ਾ ਧਿਆਨ ਰੱਖੋ ਕਿ ਜਦ ਵੀ ਸਰਵਿਸ ਕਰਾਉਣੀ ਆ, ਭਾਵੇਂ ਤੁਸੀਂ ਸਰਵਿਸ ਬਾਹਰਲੇ ਮਕੈਨਿਕ ਕੋਲ ਕਰਵਾਓ, ਚਾਹੇ ਤੁਸੀਂ ਆਪਣੀ ਏਜੰਸੀ ਵਗੈਰਾ 'ਚ ਕਰਾਓ, ਤਾਂ ਜਿਹੜਾ ਓਰੀਜਨਲ ਫਿਲਟਰ ਉਹੀ ਪਵਾਇਆ ਕਰੋ, ਕਿਉਂਕਿ ਸਕੂਟਰੀ ਜਿਹੜੀ ਹੈਗੀ ਆ ਜਾਂ ਮੋਟਰਸਾਈਕਲ ਆ, ਇਹਦਾ ਨੁਕਸਾਨ ਸਾਨੂੰ ਬਾਅਦ 'ਚੋਂ ਪਤਾ ਲੱਗਦਾ ਜੀ। ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਨੂੰ ਤੁਸੀਂ ਕਮੈਂਟ ਬਾਕਸ ਵਿੱਚ DM ਕਰਕੇ ਦੱਸ ਸਕਦੇ ਹੋ। ਆ ਦੇਖੋ, ਸਾਰੀ ਡਸਟ ਇਹਦੇ ਵਿੱਚ ਚਲ ਗਈ ਜੀ। ਧੰਨਵਾਦ।